ਤੂੰ ਕਿੱਥੇ ਆਨਾ ਅੱਜ? ਹੈਂ, ਕਿੱਥੇ ਆਨਾ ਅੱਜ? ਸਾਡਾ ਪੀਤੂ ਜਾ ਰਿਹਾ ਭਾਈ ਸਕੂਲ ਤੇ ਗੱਡੀ ਤੇ ਛੱਡ ਕੇ ਆਉਣਾ ਪੀਤੂ ਨੂੰ ਅੱਜ। ਪਹਿਲਾ ਦਿਨ ਅੱਜ। ਕਹਿ ਦੇਣਾ ਵਾ ਜਾਨਾ, ਕਹਿ ਦੇਣਾ ਵਾ ਜਾਨਾ। ਪੀਤੂ ਰਿਆ ਇੱਧਰ, ਕਹਿ ਦੇਣਾ ਵਾ ਜਾਨਾ, ਕਹਿ ਦੇਣਾ ਵੇ। ਲੱਗ ਬੈਗ ਤੇਰਾ ਹੈ।
ਇੰਨੇ ਦਿਨ ਹੋ ਗਏ।
ਇੰਨੇ ਦਿਨ ਕਿੰਨੇ ਕੁ ਹੋ ਗਏ?
ਦਾ
ਆਇਆ ਮੈਂ ਛੱਡ ਕੇ ਆਵਾਂ ਓਏ।
ਇੱਧਰ ਹੀ ਆਵਾਂਗੇ ਜੀ ਅਸੀਂ ਤਾਂ।
ਕਿੱਧਰ?
ਹਾਂ, ਇੱਧਰ ਦੀ।
ਇੱਧਰ ਹੀ ਜਾਊਂ ਮੈਂ ਵੀ।
ਮੂਰ ਦੀ।
ਹਾਂ।
ਦੀਪੀ ਜੀ ਦੀ ਦੁਕਾਨ ਕਰਨੀ।
ਹਾਂ, ਬਹਿ ਜਾਓ।
ਛੇਤੀ ਕਰੋ, ਟਾਈਮ ਹੋ ਰਿਹਾ ਸਾਡਾ।
ਲਓ ਜੀ, ਛੱਡ ਕੇ ਆਉਣਾ ਇਹਨਾਂ ਨੂੰ।
ਕਿੱਧਰ ਭੱਗ ਗਏ? ਇਹਨੂੰ ਤਾਰ ਤੇ ਟੰਗ ਦਿਓ,
ਹੈਂ
ਤਾਰ ਤੇ ਟੰਗ ਦਿਓ, ਕਵਰ ਥੱਲੇ ਨਾ ਲਾ ਦਿਓ।
ਕੱਲ ਗਏ ਸੀ ਅਸੀਂ
ਮੈਂ ਤਾਂ ਬੂਟ ਵੀ ਹੁਣ ਪਾਉਣਾ।
ਪਿੱਛੇ ਬੈਠੇਂਗੀ ਰਾਵ? ਪਿੱਛੇ ਬੈਠੇਂਗੀ? ਹੈ, ਅੱਜ ਕਿਵੇਂ ਪਿੱਛੇ ਬਹਿ ਗਈ?
ਹੈਰੀ ਕਿੱਥੇ ਉਤਰੋਗੇ?
ਖੜ ਜਾ ਪੁੱਤ, ਖੜ ਜਾ।
ਦੀਪੀ ਜਿੰਦਲ ਦੀ ਦੁਕਾਨ ਕੋਲੇ।
ਆ ਝੋਲੇ ਬੁੱਕਲ ਚ ਕਰ ਲੋ।
ਹਾਂ, ਕਮਲ ਰੀਤਾ ਵੀ ਤੂੰ ਮੂਰੇ ਚੱਲੋ, ਇੱਕ ਜਾਣਾ ਜਾਓ, ਇੱਕ ਜਾਣਾ ਮੂਰੇ ਜਾਓ।
ਹੈਰੀ ਤੂੰ ਮੂਹਰੇ ਵਗ ਜਾ, ਤੂੰ ਵੱਡਾ। ਹੈਰੀ ਤੂੰ ਮੂਹਰੇ ਵਗ ਜਾ। ਦੋ ਜਾਣੇ ਵਗ ਜਾਓ, ਪੀਤੂ ਤੇ ਹੈਰੀ ਵਗ ਜਾਣਗੇ।
ਤੂੰ ਹੈਰੀ ਨੂੰ ਵਗ ਗਿਆ। ਆਇਆ ਹੈਰੀ, ਚੱਲ। ਨਹੀਂ ਬਾਈ, ਹੈਰੀ ਆਉਂਦਾ ਜਾ।
ਉਹ ਤਿੰਨ ਜਵਾਕ ਹੋ ਗਏ, ਤਿੰਨ ਇਹ ਹੋ ਗਏ।
ਆਇਓ ਫਿਰ ਨਿਕਲ ਤਾਂ ਜਾਵਾਂ, ਹੈਰੀ ਤਾਂ ਨਿਕਲੂਗਾ ਫੇਰ ਹੀ ਨਿਕਲੂ। ਸਾਰੀ ਜਵਾ ਫੇਰ ਹੀ ਨਿਕਲ ਕਿਵੇਂ ਕਰਦਾ।
ਹੈਰੀ ਤਾਂ ਝੋਲਾ ਬੁੱਕਲ ਧਰ ਲਈ।
ਇਹ ਤੇਰਾ ਬੈਗ ਮੈਨੂੰ ਫੜਾ ਦੇ।
ਸੁਣੀ ਲੋਟ ਕਰਕੇ ਬਿਠਾ ਕੇ ਲਿਆਉਣਾ।
Happy birthday.
ਅੱਜ ਹੈਪੀ ਬਰਥਡੇ ਦਾ। Kamal, happy birthday, happy birthday, happy birthday ਤੇਰਾ।
Thank you.
ਅੱਜ ਮੈਂ ਤਾਂ ਦੇਖਿਆ ਹੀ ਨਹੀਂ ਹਜੇ, ਫੋਨ ਪੈ ਗਿਆ ਕਸਮਾਨ।
ਇੱਧਰ ਹੋ ਜਾ, ਹੈਰੀ ਬੈਗ ਫੜ ਲੈ।
ਸਾਰਾ ਟੱਬਰ ਹੀ ਪੈ ਗਿਆ ਓਏ। ਇੱਕ ਫੜਿਆ।
ਗੇਰ ਨਾ ਪਾ ਦਿਓ,
ਇੱਧਰ ਬੈਠ, ਮੈਨੂੰ ਬੂਟ ਪਾ ਲੈਣ ਦੇ, ਮੈਂ ਬੂਟ ਨਹੀਂ ਪਾਏ ਹਲੇ।
ਸੁੱਕਣਾ ਪਾਉਣਾ ਪਊ। ਇਹ ਤਰੇਲ ਵਾਲੀ ਪੈਂਦੀ ਆ। ਮੋਟਰਸਾਈਕਲ ਵੀ ਭਿੱਜਿਆ ਪਿਆ।
ਹੈਂ,
ਮੋਟਰਸਾਈਕਲ ਆ ਦੇਖੋ ਤਰੇਲ ਨਾਲ।
ਫੇਰ ਠੰਡਾ ਹੋ ਮੌਸਮ ਹੋ ਗਿਆ। ਲੈ
ਦੁਸ਼ਹਿਰੇ ਵੇਲੇ ਪੈਂਦੀ ਹੁੰਦੀ ਹੈ ਧੁੰਦ, ਆਹ ਧੁੰਦ ਜੀ ਵੀ ਪੈਂਦੀ ਹੁੰਦੀ ਹੈ ਤਰੇਲ ਦੀ। ਹੈਰੀ ਕਹਿੰਦਾ ਸਾਰਾ ਟੱਬਰ ਹੀ ਬਹਿ ਗਿਆ। ਹੈਂ?
ਹੈਂ,
ਹੈਰੀ ਕਹਿੰਦਾ ਸਾਰਾ ਟੱਬਰ ਹੀ ਬਹਿ ਗਿਆ ਓਏ। ਇਹ ਤਾਂ ਜਵਾਕ ਹੋ ਗਏ, 7 ਵਜੇ ਤੁਸੀਂ ਹੋ ਗਏ। ਫੋਨ ਨਹੀਂ ਲੈ ਕੇ ਜਾਣਾ ਹੈ? ਹੈਲੋ, ਫੋਨ ਨਹੀਂ ਲੈ ਕੇ ਜਾਣਾ? ਲੈ ਕੇ ਜਾਣਾ?
ਹਾਂ, ਲੈ ਦਿਓ। ਹੈਂ ਵੀ ਤੂੰ ਆ। ਇਹ ਸਰਕਾਰੀ ਸਕੂਲ ਆ ਗਿਆ ਆਪਣੇ ਪਿੰਡ ਦਾ। ਵੱਡਾ ਗੇਟ ਇੱਧਰ, ਇੱਕ ਗੇਟ ਉੱਧਰ ਰਹਿ ਗਿਆ ਪਿੱਛੇ। ਆ ਦੇਖੋ ਜਵਾਕ ਜਾ ਰਹੇ ਨੇ ਨਾ। ਤੇ ਪੀਤੂ ਦਾ ਸਕੂਲ ਵੀ ਦਿਖਾਵਾਂਗੇ ਤੁਹਾਨੂੰ। ਰਮਨੀਤ ਦਾ ਸਕੂਲ ਇਹ ਆ ਗਿਆ। ਇੱਕ ਗੇਟ ਇੱਧਰ ਹੈ ਤਾਂ ਪੀਤੂ ਦਾ ਸਕੂਲ ਦਾ।
ਦੁਕਾਨ ਤੇ ਲੈ ਕੇ ਚੱਲੇ ਸਮਾਨ ਜਿਹੜਾ ਆਪਣਾ ਆਇਆ ਸੀ, ਰੇਨਕੋਟ ਵਗੈਰਾ, ਬੈਟਰੀਆਂ ਬੂਟਰੀਆਂ ਅੰਦਰ ਪਈਆਂ ਸੀ ਨਾ। ਨਹੀਂ ਜਾਇਓ ਬੋਝ ਕੇ।
ਕਿੰਨਾ ਕੁ ਪਾਣੀ ਦਾ ਹੋ ਗਿਆ, ਕਰਤਾ ਸਾਫ਼।
ਦੇਖ ਕਾਊਂਟਰ ਸਾਫ਼ ਕਰਿਆ।
ਚਲ thank you ਮੇਰਾ ਕੰਮ ਕਰਨ ਲਈ। ਹਾਏ ਹਾਏ, ਮਸਾ ਸੁੱਖਾ ਸੁੱਖ ਕੇ ਆਹ ਦੀਲੀ ਜੀ ਦਿਖੀ ਹੈ ਮਾੜੀ ਜੀ ਕਿ ਨਹੀਂ।
ਹੋਰ
ਉਹ ਬਰਮਾ ਜਾਂ ਫੇਰ ਬੰਦ ਕਰਿਆ ਪਿਆ ਯਾਰ, ਚਲਾ ਦਾ ਨਾ। ਲਓ ਜੀ, ਚਿੰਦੀ ਹੁਣ ਆਪਾਂ ਸਮਾਨ।
ਲਓ ਜੀ, ਸਮਾਨ ਆਪਾਂ ਚੱਕ ਲਏ ਥੋੜਾ ਥੋੜਾ ਕਰਕੇ, ਹਜੇ ਰਹਿੰਦਾ ਸਮਾਨ ਆਪਣਾ ਹੋਰ ਵੀ। ਜੋਤ ਲਾਉਣ ਲੱਗੇ ਨੇ, ਪਹਿਲਾਂ ਜੋਤ ਲਾ ਲਈਏ ਤੇ ਧੂਫ ਬੱਤੀ ਕਰ ਲਈਏ ਹਨਾ। ਇੱਥੇ ਥੋੜਾ ਜਿਹਾ ਨਾ ਮੁਸ਼ਕ ਜੀ ਨਿਕਲ ਜੂਗੀ ਧੂਫ ਨਾਲ। ਇਹ ਜੋਤ ਲੱਗੇ ਨੇ ਲਾਉਣ ਹੁਣ, ਜੋਤ ਲਾ ਕੇ ਫਿਰ ਚਿਣਦੇ ਆ ਸਮਾਨ ਵੀ ਚੱਕ ਕੇ ਲਿਆਉਣਾ ਪਊ ਅੰਦਰੋਂ। ਥੋੜਾ ਥੋੜਾ ਸਮਾਨ ਚੱਕ ਕੇ ਲਿਆਉਣਾ ਪੈਂਦਾ ਅੰਦਰੋਂ, ਤੇ ਤਿਲਕਣ ਵਾਲੀ ਆ ਇੱਥੇ, ਡਿੱਗਣ ਦਾ ਡਰ ਹੈ।
ਜੋਤ ਬੱਤੀ ਕਰਤੀ, ਧੂਪ ਲਾਤੀ, ਚਿੰਤਾ ਸਮਾਨ ਕਿੰਨਾ ਕੁ ਰਹਿ ਗਿਆ?
ਅੰਦਰੋਂ ਲਿਆਉਣ ਵਾਲਾ ਹਜੇ ਤਾਂ।
ਹਜੇ ਪਿਆ ਹਨਾ ਸੱਚ। ਰੇਨਕੋਟ ਤਾਂ ਰੱਖਤੇ। ਹਾਂ, ਕਲਰ ਦੇਖੋ, ਚੁਣਵੇਂ ਚੁਣਵੇਂ ਐਨ ਵੱਜਦੇ ਅੱਖਾਂ 'ਚ। ਰੇਨਕੋਟ ਦੇ ਕਲਰ ਦੇਖੋ, ਮੈਂ ਕਿਹਾ ਚੁਣਵੇਂ ਚੁਣਵੇਂ ਅੱਖਾਂ 'ਚ ਵੱਜਦੇ ਆ ਪੂਰੇ, ਦੂਰੋਂ ਹੀ ਚਮਕਦੇ ਆ।
ਹੋਰ
ਆਹ ਦੇਖੋ ਗੱਡੀ ਚਲਾਉਣ ਵਾਲਾ ਪੱਖਾ, ਜਿਹਦੀ ਬਹੁਤ ਜ਼ਿਆਦਾ ਡਿਮਾਂਡ ਆ ਤੇ ਟ੍ਰੈਂਡਿੰਗ ਦੇ ਵਿੱਚ ਆ ਨਾ ਇਹ।
ਬਹੁਤ ਘੈਂਟ ਚੀਜ਼ ਹੈ ਇਹ।
ਵਧੀਆ ਚੱਲਦਾ ਨਾ ਇਹ ਪੂਰਾ।
ਹੋਰ ਇਹ ਸਮਾਨ ਆਪਾਂ ਚਿਣਤਾ ਸਾਰਾ, ਹਜੇ ਅੰਦਰੋਂ ਥੋੜਾ ਜਿਹਾ ਰਹਿੰਦਾ ਸਮਾਨ ਲਿਆਉਣ ਵਾਲਾ ਅੰਦਰੋਂ
ਮੈਂ ਤਾਂ ਖਲਾਰਾ ਪਿਆ ਲਿਆ। ਆ ਗੱਦੀਆਂ ਵੀ ਲੈ ਕੇ ਆਉਣੀਆਂ ਸੀ ਸੱਚ ਇਹਦੀਆਂ ਹਨਾ, ਚੱਕ ਕੇ ਆਪਾਂ ਗੱਦੀਆਂ ਜੀਆਂ ਇਹਦੀਆਂ ਸੈਟੀ ਦੀਆਂ।
ਹੈ। ਨਵੇਂ ਨਵੇਂ ਕਵਰ ਦੇਖੀ ਖਰਾਬ ਹੋ ਗਏ।
ਹੋਰ ਸਾਰਾ ਚੀਜ਼ਾਂ ਖਰਾਬ ਹੋ ਗਈਆਂ, ਕਵਰ ਕੋਵਰ ਆ ਬਸ ਸਿੱਟ ਦਿਓ। ਆ ਕਾਗਜ਼ ਰੱਖ ਲਓ। ਹਾਂ, ਮਾਸਕ ਪੈਣ ਵਾਲਾ ਹੋਵੇ ਤੇ ਨਿਕਲਿਆ ਹੋਊ ਕਿਸੇ ਦਾ।
ਉਹ ਪਿਆ ਉਹਦਾ
ਉਹ ਪਈ। ਅੱਛਾ, ਆਹ ਦੇ ਵੀਡੀਓ ਗੇਮ, ਇਹ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਆ। ਇਹਦੀ ਅਲੱਗ ਤੋਂ ਵੀਡੀਓ ਪਾਉਣੀ ਸੀ ਯਾਰ ਵੀਡੀਓ ਗੇਮ ਦੀ ਚਲਾ ਕੇ ਨਾ।
ਆਵਾਂਗੇ ਫੋਨ ਕਰ ਲਾ, ਵੀਡੀਓ ਕਾਲ ਤੋਂ
ਹੁਣ ਵਿਹਲੇ ਹੋਏ ਆ ਥੋੜਾ ਜਿਹਾ, ਹੁਣ ਦੁਕਾਨ ਤੇ ਕਣੀ ਧਿਆਨ ਦੇਣ ਵਾਸਤੇ ਹੁਣ ਪਾਵਾਂਗੇ ਸਮਾਨ ਦੀ ਵੀਡੀਓ। ਸਾਡਾ ਫੇਸਬੁੱਕ ਜਾ ਕੇ ਚੈਨਲ ਨੂੰ ਪੇਜ ਨੂੰ ਫੋਲੋ ਕਰ ਲਓ ਫੇਸਬੁੱਕ ਨੂੰ, ਉਹਦੇ ਉੱਤੇ ਅਪਡੇਟ ਆਉਂਦੀ ਹੈ ਦੁਕਾਨ ਦੀ ਨਵੀਂ ਨਵੀਂ।
ਵੀਡੀਓ ਕਾਲ ਤੋਂ ਉਹ ਤੇ, ਹਾਂ ਉਹ ਤੇ
ਦੁਕਾਨ ਦੀਆਂ ਜੋ ਵੀ ਚੀਜ਼ਾਂ ਨੇ ਸਾਰੀਆਂ ਚਲਾ ਚਲੋ ਕੇ ਦਿਖਾਉਣੇ ਆ ਹਰ ਇੱਕ ਚੀਜ਼।
ਬਾਟਾ ਵੀ ਮਾੜਾ ਜਿਹਾ ਲਿਆਈ ਆਪਾਂ।
ਅੰਦਰ ਜਾਣਾ ਫਿਰ ਤਾਂ ਲੋਕ ਹੀ ਲਗਾ ਦਿੰਦੇ ਆ, ਤੁਸੀਂ ਇਕੱਲੇ ਚੱਕ ਲਿਓ।
ਹੋਰ
ਹੁਣ ਸਾਦਾ ਸਮਾਨ ਪਤਾ ਹੀ ਨਹੀਂ ਹੈਗਾ ਹਨਾ ਵੀ ਕਿੱਥੇ ਰੱਖਿਆ ਸੀਗਾ। ਸਾਨੂੰ ਉਦੋਂ ਕਾਹਲੀ ਕਾਹਲੀ 'ਚ ਦੇਖੋ ਪਾਣੀ 'ਚ ਚੱਕ ਚੱਕ ਕੇ ਰੱਖਤਾ ਅੰਦਰ, ਤੇ ਉਸ ਤੋਂ ਬਾਅਦ ਕਿੰਨੇ ਬਿਸਤਰੇ ਬੁਸਤਰੇ ਰੱਖਤੇ, ਵਿੱਚ ਪੇਟੀਆਂ ਵਾਲਾ ਸਮਾਨ ਪਿਆ ਹਨਾ, ਤੇ ਐਂ ਹੀ ਨਹੀਂ ਯਾਦ ਹੈਗਾ ਸੀ ਵੀ ਕਿੱਥੇ ਰੱਖਿਆ ਸਮਾਨ ਕਿੱਥੇ ਨਹੀਂ। ਤੇ ਅੱਧੀਆਂ ਚੀਜ਼ਾਂ ਤਾਂ ਅਸੀਂ ਭੁੱਲ ਹੀ ਬੈਠੇ ਹਾਂ ਹੁਣ ਵੀ ਕਿੱਥੇ ਕਿੱਥੇ ਪਈਆਂ ਨੇ ਚੀਜ਼ਾਂ ਦਾ ਪਤਾ ਹੀ ਨਹੀਂ ਲੱਗ ਰਿਹਾ। ਖਲਾਰਾ ਵੀ ਇੰਨਾ ਪੈ ਰਿਹਾ ਅੰਦਰ ਵੀ, ਤੁਹਾਨੂੰ ਪਤਾ ਹੀ ਆ ਬਿਸਤਰਿਆਂ ਦਾ ਸਮਾਨ ਦਾ ਹਨਾ, ਪੇਟੀ ਵਾਲੇ ਦਾ, ਤੇ ਐ ਨਹੀਂ ਪਤਾ ਵੀ ਉਹ ਮੰਜੇ 'ਤੇ ਪਿਆ ਹੋਵੇ ਕੁਛ ਸਮਾਨ, ਤੇ ਪਤਾ ਨਹੀਂ ਕੁਛ ਪੇਟੀ ਪੂਟੀ ਥੱਲੇ ਪਿਆ ਹੋਵੇ, ਮੰਜਿਆਂ ਦੇ ਥੱਲੇ ਪਿਆ ਹੋਵੇ, ਤੇ ਅੱਧਾ ਸਮਾਨ ਕੁਛ ਸਾਨੂੰ ਯਾਦ ਵੀ ਨਹੀਂ ਹੈਗਾ ਵੀ ਕਿੱਥੇ ਰੱਖਿਆ ਕਿੱਥੇ ਨਾ। ਤੇ ਹੌਲੀ ਹੌਲੀ ਸੈਟਿੰਗ ਜੀ ਆਊਗੀ ਹਜੇ, ਤੇ ਮੈਨੂੰ ਲੱਗ ਜਾਣਗੇ ਫਿਰ ਵੀ 2-3 ਦਿਨ ਤਾਂ ਦੁਕਾਨ ਦੀ ਸੈਟਿੰਗ ਕਰਨ 'ਤੇ ਇਕੱਲੀ ਦੀ ਸਮਾਨ ਸਮਾਨ ਦੀ, ਫਿਰ ਹੌਲੀ ਹੌਲੀ ਪਤਾ ਲੱਗੂਗਾ ਵੀ ਕਿਹੜੀ ਚੀਜ਼ ਕਿੱਥੇ ਸੀਗੀ, ਕਿੱਥੇ ਰੱਖੀ ਹੋਈ ਆ। ਇੱਥੋਂ ਗੱਦੀਆਂ ਵੀ ਚੱਕ ਲਿਆਇਓ।
ਲਓ ਜੀ, ਸਮਾਨ ਆਪਾਂ ਚੱਕ ਲਏ ਸਾਰਾ ਇੱਕ ਵਾਰ, ਤੇ ਸਮਾਨ ਤਾਂ ਆਪਾਂ ਚੱਕ ਲਏ ਸਾਰਾ ਕੁਛ ਤਾਂ ਚਿਣਤਾ। ਹੱਲੀ ਪਈ ਆ ਸੈਟਿੰਗ ਜੀ ਹਨਾ, ਸਾਰੀ ਨਾ ਜਿਹੜੇ ਡੱਬੇ ਡੁੱਬੇ ਨੇ ਨਾਲੇ ਉੱਪਰ ਪਏ ਸੀ, ਇਹ ਸਲਾਬੇ ਜੇ ਗਏ, ਸਲਾਬ ਜੀ ਆ ਗਈ, ਸਲਾਬ ਜੀ ਹਨਾ।
ਅੰਦਰ ਪਿਆ ਨੂੰ ਵੀ ਉਹ ਨਾ ਮੀਂਹ ਕਰਕੇ ਸਲਾਬ ਆ ਰਹੀ ਹੈ। ਮਤਲਬ ਅੰਦਰ ਸੀ ਆ ਸਾਰੀ।
ਹੋਰ ਤੇ
ਸਾਰੀ ਕਿਤੇ ਸੇਗਲ ਜੀ ਆ ਰਹੀ ਆ।
ਹੁਣ ਅਸੀਂ ਇੱਕ ਵਾਰੀ ਰੋਟੀ ਰੂਟੀ ਖਾ ਕੇ ਪੀਤੂ ਨੂੰ ਲਿਆ ਕੇ।
ਹਜੇ ਨਾ ਮੈਨੂੰ ਐਂ ਲੱਗਦਾ ਆਪਣੀ ਛੱਤ ਨੂੰ ਵੀ ਫਲੈਕਸ ਨਾਲ ਨਹੀਂ ਪਤਾ ਲੱਗਦਾ।
ਨਾ ਨਾ, ਸੱਤ ਤੇ ਚਵਾਰਾ ਹੈ, ਉਹ ਤੇ ਕਿਵੇਂ ਆਊਗੀ?
ਸੇਗਲ ਤਾਂ ਹੋਊਗੀ। ਇੱਧਰ ਤਾਂ ਬਰਾਂਡਾ ਚਵਾਰਾ ਤੋਂ ਉੱਧਰਲੀ ਸਾਈਡ।
ਫੇਰ ਵੀ ਪੱਥਰ ਲੱਗਿਆ ਹੋਇਆ ਉੱਤੇ। ਸਮਾਨ ਜਿਹਾ ਸਾਰਾ ਆ ਗਿਆ ਆਪਣਾ ਦੁਕਾਨ ਤੇ। ਬਸ ਇੰਨੇ ਨਾਲ ਹੀ ਹੌਸਲਾ ਜਿਹਾ ਹੋ ਗਿਆ ਵੀ ਦੁਕਾਨ ਤੇ ਸਮਾਨ ਧਰ ਲਿਆ ਆਪਾਂ।
ਹੁਣ ਰੋਜ਼ ਖੋਲ ਕੇ ਦੁਕਾਨ ਤੇ ਬੈਠਿਆ ਕਰਾਂਗੇ।
ਤੇ LCD ਲਾ ਲਈ ਆਪਾਂ।
ਤੇ ਕਿਉਂ ਨਹੀਂ ਰਹੀ ਇਹ?
ਚੱਲੂਗੀ।
ਕਿੰਨਾ ਟਾਈਮ ਹੋ ਗਿਆ?
ਇਹ ਵੀ ਕਰਨ ਵਾਲੀ ਹੋਊਗੀ TV ਵਾਲਾ ਆਪਸ਼ਨ ਜੀ। ਇਹਨੂੰ ਕੀ ਹੋ ਗਿਆ?
ਪਹਿਲਾਂ ਵਾਂਗੂ ਸਕਰੀਨ ਜੀ ਹੋ ਗਈ।
ਨਹੀਂ, ਆਹ ਦਿਖਾਈ ਜਾਂਦਾ। ਅਰੇ ਉਹ ਨਹੀਂ ਚੱਕੂ, ਹੌਲੀ ਹੌਲੀ ਚੱਕੂਗਾ ਨੈਟ, ਫੇਰ ਹੀ ਚੱਲੂ।
ਔਨ ਤਾਂ ਹੋਵੇ ਵੀ ਵਾਈਫਾਈ ਨਹੀਂ ਹੈਗਾ ਭਾਈ।
ਆਉਣ ਤਾਂ ਹੈਗਾ। ਪਾਣੀ ਦੇਖੋ ਬਹੁਤ ਘਟ ਗਿਆ ਹੁਣ ਤਾਂ, ਬਹੁਤ ਗੰਦਾ ਵਾਲਾ ਦੇਖੋ, ਗੋਲ ਗੱਪਿਆਂ ਵਾਲਾ ਪਾਣੀ ਬਣਿਆ ਪਿਆ।
ਖਾ ਲਓ, ਮੈਂ ਗੋਲ ਗੱਪੇ ਬਣਾ ਕੇ ਦਿੰਦੀ ਆ, ਭਰ ਕੇ ਖਾ ਲਓ।
ਤੂੰ ਵਾ ਤੁਸੀਂ ਵੱਧ ਖਾਂਦੇ ਹੁੰਦੇ ਹੋ,
ਪਾਣੀ ਬਣਾਉਣ ਦੀ ਲੋੜ ਨਹੀਂ, ਇਕੱਲੇ ਬਣਾ ਕੇ ਦੇ ਦੇਣੇ ਤੁਹਾਨੂੰ, ਤਲ ਕੇ ਜੇ ਖਾਈ ਜਾਇਓ।
ਤੁਸੀਂ ਵੱਧ ਖਾਂਦੇ ਹੁੰਦੇ ਹੋ।
ਮੈਂ ਤਾਂ ਖਾਧੇ ਨਹੀਂ ਕਦੇ।
ਹੋਰ ਹਾਂ,
ਕਿਉਂ ਝੂਠ ਮਾਰਦੇ? ਤੁਹਾਡੇ ਫੇਵਰੇਟ ਨੇ ਗੋਲ ਗੱਪੇ, ਇਹਨਾਂ ਦੇ ਇੰਨੇ ਫੇਵਰੇਟ ਨੇ, ਕਿੱਥੇ ਜਾ ਛੱਡਦੇ ਨੀ,
ਰਹਿਣ ਦੇ ਤੂੰ।
ਛੱਡਦੇ ਨਹੀਂ ਗੋਲ ਗੱਪੇ।
ਉਹਦਾ ਸਾਰਿਆਂ
ਆ ਜਦੋਂ ਦੁਕਾਨ ਅੱਡੇ ਤੇ ਜਾਂਦੇ ਨੇ ਬਾਜ਼ਾਰ 'ਚ, ਸ਼ਾਮ ਨੂੰ ਰੋਜ਼ ਖਾ ਕੇ ਆਉਂਦੇ ਨੇ।
ਨੂੰ ਪਤਾ ਵੀ ਗੋਲ ਗੱਪੇ ਮੁੰਡੇ ਖਾਂਦੇ ਹੁੰਦੇ ਆ ਕਿ ਕੁੜੀਆਂ ਖਾਂਦੀਆਂ ਨੇ।
ਅੱਛਾ, ਕਿ ਮੁੰਡੇ ਦੇ ਕੀ ਮੂੰਹ ਨਹੀਂ ਲੱਗਿਆ ਹੁੰਦਾ, ਕੁੜੀਆਂ ਦੇ ਜ਼ਿਆਦਾ ਲੱਗਾ?
ਨਹੀਂ ਖਾਂਦੇ, ਪਸੰਦ ਹੀ ਨਹੀਂ ਹੁੰਦੇ।
ਅੱਛਾ, ਉਹ ਮਰੀ ਜਾਂਦੇ, ਕਿੰਨਾ ਝੂਠ ਮਾਰੀ ਜਾਂਦੇ ਨੇ ਹੁਣ।
ਮੈਨੂੰ ਤਾਂ ਭੋਰਾ ਪਸੰਦ ਨਹੀਂ ਹੈਗੇ। ਲਓ ਜੀ, ਹੁਣ ਆਪਾਂ ਰਮਨੀਤ ਨੂੰ ਲੈਣ ਚੱਲੇ ਆਂ। ਸਕੂਟਰੀ ਕੌਣ ਖੜਾ ਗਿਆ? ਚਲੋ ਰਮਨੀਤ ਨੂੰ ਲੈ ਕੇ ਆਉਣੇ ਆਪਾਂ। ਹੁਣ ਨਾ ਤੁਹਾਨੂੰ ਚੱਲ ਕੇ ਸਕੂਲ ਦਿਖਾਉਣਾ ਰਮਨੀਤ ਦਾ ਆਪਾਂ। ਛੋਟਾ ਬਾਰ, ਛੋਟੇ ਬਾਰ ਕੰਨੀ ਦੀ, ਛੋਟਾ ਜਿਹੜਾ ਸ਼ਿਸ਼ੂ ਵਾਟਿਕਾ ਬੱਚਿਆਂ ਵਾਲਿਆਂ ਦਾ, ਛੋਟਿਆਂ ਦਾ ਸਕੂਲ ਆ, ਉਧਰ ਦੀ ਚੱਲਾਂਗੇ ਆਪਾਂ। ਵੱਡਾ ਗੇਟ ਤਾਂ ਤੁਹਾਨੂੰ ਸ਼ਾਇਦ ਦਿਖਾਇਆ ਸੀ ਸਵੇਰੇ। ਲਓ ਜੀ, ਪੀਤੂ ਦਾ ਸਕੂਲ ਆ ਚੁੱਕਿਆ, ਹੁਣ ਦਿਖਾਉਣੇ ਆ ਫਿਰ ਹਨਾ ਸਕੂਲ ਪੀਤੂ ਦਾ। ਉਹ ਦੇਖੋ, ਇਹ ਆ ਪੀਤੂ ਦਾ ਸਕੂਲ, ਛੋਟਾ ਗੇਟ। ਤੇ ਹੁਣ ਆਪਾਂ ਲੈ ਕੇ ਆਉਣੇ ਆ ਪਹਿਲਾਂ। ਰਿਹਾ ਪੇਪਰ ਵਧੀਆ ਹੋ ਗਿਆ ਜੀ। ਇਹ ਲਓ ਜੀ, ਸਾਰਾ ਸਹੀ ਹੋ ਗਿਆ।
ਸਾਰਾ ਸਹੀ ਹੋ। ਇੱਕ ਕਰ ਦੋ ਬੈਗ ਨੂੰ।
ਚਲੋ ਦੇਖੋ ਸਕੂਲ ਦੀ ਬਿਲਡਿੰਗ, ਵੱਡਾ ਗੇਟ ਉੱਧਰ ਸੀਗਾ, ਇਹ ਛੋਟਾ ਗੇਟ ਆ ਸ਼ਿਸ਼ੂ ਵਾਟਿਕਾ। ਚੱਲੀਏ ਹੁਣ, ਬੈਠੋ ਮਹਾਰਾਣੀ ਜੀ। ਤੇ ਲਓ ਜੀ, ਚੱਲਦੇ ਆ ਹੁਣ।
ਆਈ
ਹੂੰ
ਝੂਲੇ ਹੈਗੇ ਸੀਗੇ, ਝੂਲੇ ਪੱਟ ਕੇ ਜਿੱਥੇ ਆਏ ਆਏ ਲਾਈਨਾਂ ਸੀ, ਉਹਦੇ ਵਿੱਚ ਵਾਈਟ ਵਾਈਟ ਪਾਇਆ ਹੋਇਆ ਸੀ।
ਹੂੰ
ਜਿਹੜੇ ਝੂਲੇ ਪੱਟੇ ਹੋਏ ਨੇ, ਉਹ ਕਿੱਥੇ ਧਰਨਗੇ ਹੁਣ?
ਨਵੇਂ ਲਾਉਂਦੇ ਹੋਣਗੇ ਜਾਂ ਤਾਂ। ਆਹ ਦੇਖੋ ਬਾਜ਼ਾਰ ਦੀਆਂ ਗਲੀਆਂ ਭੀੜੇ ਭੀੜੀਆਂ, ਇਹ ਪੁਰਾਣਾ ਬਾਜ਼ਾਰ ਵੱਜਦਾ।
ਫਿਰ ਡੈਡੀ, ਉੱਥੇ ਘਾਹ ਨਹੀਂ ਹੈਗੇ, ਉਹਨੂੰ ਪੱਟ ਕੇ ਘਾਹ ਨੂੰ ਉਹਦੇ ਉੱਪਰ ਨਾ ਇਹ ਲਾਈਨਾਂ ਵੱਜੀਆਂ ਹੋਈਆਂ ਨੇ, ਉਹਦੇ ਉੱਪਰ ਇੱਕ ਵਾਈਟ ਚੀਜ਼ ਪਾਈ ਹੋਈ ਹੈ, ਵਾਈਟ ਜੀ।
ਉਹ ਘਾਹ ਘੂ ਲਾਉਂਦੇ ਹੋਣਗੇ ਜਾਂ ਨਵਾਂ, ਹਨਾ, ਪਾਣੀ ਨਾਲ ਖਰਾਬ ਹੋ ਗਿਆ ਹੋਣਾ ਕਿ ਨਹੀਂ। ਤੇ ਹੁਣ ਆਪਾਂ ਚੱਲਦੇ ਆਂ ਘਰੇ। ਦੇਖੋ ਗਲੀਆਂ ਭੀੜੀਆਂ ਭੀੜੀਆਂ ਗਲੀਆਂ ਨੇ। ਘਰੇ ਆ ਗਿਆ। ਪੀਤੂ ਕਹਿੰਦਾ ਮੈਂ ਮੰਮਾ ਨੂੰ ਡਰਾਉਣਾ ਹੈ। ਇੱਕ ਮਿੰਟ ਬੈਗ ਚੱਕ ਲਾਂ। ਇਹ ਆਪਦੀ ਮੰਮਾ ਨੂੰ ਨਾ ਰੋਜ਼ ਆ ਕੇ ਡਰਾਉਂਦੀ ਹੁੰਦੀ ਹੈ ਤੇ ਇਹਦੀ ਮੰਮਾ ਵੀ ਡਰਦੀ ਹੁੰਦੀ ਹੈ। ਫਿਰ ਇੱਕ ਵਾਰੀ ਫਿਰ ਇਹ ਗੁੱਸੇ ਹੋ ਜਾਂਦੀ ਹੈ ਜੇ ਨਾ ਡਰੇ। ਚਲੋ ਚੱਲ ਲਾਡੋ, ਚਲੋ ਲਾਡੋ ਚਲੋ। ਅੱਜ ਤਾਂ ਅੰਦਰ ਨੇ ਮੰਮਾ ਕਮਰੇ 'ਚ। ਚਲੋ, ਪਾਪੇ ਦਾ ਬੁਖਾਰ ਹੋ ਰਿਹਾ। ਚਲੋ ਧੁੱਪ ਹੈ।
ਹਾਂ। ਹਾਂ।
ਐ ਡਰਾਉਂਦਾ ਹੁੰਦਾ ਹੈ।
ਦੁਬਾਰੇ ਦੁਬਾਰੇ ਦੁਬਾਰੇ।
ਪਾਪਾ ਗਾਲਾਂ ਦੇਊ।
ਮੰਮਾ, ਮੈਮ ਨੇ ABC ਵਾਲੀ ਨੋਟਬੁੱਕ ਨਾ ਹਨਾ ਆਪਦੇ ਕੋਲ ਰੱਖੀ ਹੈ, 1 2 ਵਾਲੀ ਦਿੱਤੀ ਹੈ। ਜਿਹੜਾ ਆਹ ਕੰਮ ਨਹੀਂ ਪਾਇਆ 1 2 ਤੇ, ਉਹ ਕਰਨਾ ਨਹੀਂ ਹੈਗਾ। ਜਦੋਂ ਆਪਾਂ ਪੇਪਰ ਕਰਾਂਗੇ ਨਾ, ਉਹਦੀ ਤਿਆਰੀ ਕਰਾਂਗੇ, ਉਦੋਂ ਕਰਾਂਗੇ।
ਅੱਛਾ ਜੀ, ਕਿਵੇਂ ਹੋਇਆ ਪੇਪਰ ਅੱਜ ਦਾ ਫਿਰ?
ਸਹੀ ਸਾਰਾ, ਪਰ ਮੈਨੂੰ ਨਾ ਉਹ ਭੇਡ ਜਿਹਾ ਬਣਾਇਆ ਸੀ ਪੁੱਠਾ, ਉਹ ਨਹੀਂ ਫਿਰ ਤਾਂ ਭੁੱਲ ਗਿਆ ਸੀ, ਭੇਡ ਜਿਹਾ ਬਣਾਇਆ ਸੀ ਪੁੱਠਾ।
ਸਾਰਾ ਭੇੜ ਜਿਹਾ ਬਣਿਆ ਹੋਇਆ ਸੀ।
ਹਾਂਜੀ।
ਪਾਣੀ ਲਿਓ ਪਾਣੀ।
ਰੋਟੀ ਸਾਰੀ ਖਾ ਲਈ ਸੀ ਹੈਂ ਵੀ ਤੂੰ ਪਾਣੀ ਪੀਣਾ?
ਨਾ।
ਆਏ ਉੱਤੇ ਡਰੈਸ ਲਾਵਾਂ। ਪਾਣੀ ਦਿਓ।